ਪੰਜਾਬ ਦੇ ਵਿੱਚ ਹੋ ਰਹੀਆਂ ਮਿਊਨਿਸਪਲ ਚੋਣਾਂ ਦੇ ਮੱਦੇਨਜ਼ਰ ਸਿਆਸੀ ਅਖਾੜਾ ਪੂਰੀ ਤਰ੍ਹਾਂ ਗਰਮਾਇਆ ਹੋਇਆ ਹੈ ਤੇ ਇਸ ਦੇ ਚਲਦੇ ਹੀ ਬੀਤੇ ਦਿਨੀ ਨਾਮਜ਼ਦਗੀਆਂ ਵੀ ਉਮੀਦਵਾਰਾਂ ਵੱਲੋਂ ਦਾਇਰ ਕੀਤੀਆਂ ਗਈਆਂ ਨੇ। ਲੇਕਿਨ ਇੱਕ ਦਿਲਚਸਪ ਮਾਮਲਾ ਸਾਹਮਣੇ ਆਇਆ ਹੈ machiwara ਦੇ ਵਿੱਚ, ਜਿੱਥੇ ਕਿ ਵਾਰਡ ਨੰਬਰ ਚਾਰ ਤੋਂ ਅਕਾਲੀ ਦਲ ਦੇ ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਹੱਕ ਦੇ ਵਿੱਚ ਚੋਣ ਲੜਨ ਤੋਂ ਕਿਨਾਰਾ ਕਰ ਲਿਆ ਹੈ ਤੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਕੇ ਪਾਰਟੀ ਨੂੰ ਸਮਰਥਨ ਕਰਨ ਦਾ ਐਲਾਨ ਕਰ ਦਿੱਤਾ ਹੈ। ਉਹਨਾਂ ਕਿਹਾ ਹੈ ਕਿ ਉਹ ਪਾਰਟੀ ਦੀਆਂ ਗਤੀਵਿਧੀਆਂ ਤੇ ਕੰਮਾਂ ਨੂੰ ਵੇਖਦੇ ਹੋਏ ਪਾਰਟੀ ਦੇ ਨਾਲ ਜੁੜੇ ਨੇ।
ਰਵੀ ਕੁਮਾਰ ਮ- ਸ਼੍ਰੋਮਣੀ ਅਕਾਲੀ ਦਲ ਵੱਲੋਂ ਖੜ੍ਹਾ ਸੀ ਅਤੇ ਮੈਂ ਆਮ ਪਾਰਟੀ ਵੱਲ ਆਇਆ ਅਤੇ ਇਹਨਾਂ ਦੇ ਕੰਮ ਦੇਖ ਕੇ ਤਾਂ ਮੈਂ ਹੁਣ ਇਹਨਾਂ ਦਾ ਸਾਥ ਦਊਂਗਾ, ਜਿਵੇਂ ਵੀ ਮੈਂ ਇਹਨਾਂ ਦਾ ਬਹੁਤ ਵੱਧ ਤੋਂ ਵੱਧ ਵੋਟ ਪਾਊਂਗਾ।
ਕਾਗਜ਼ ਵਾਪਸ ਚੱਕੋਗੇ ਤੁਸੀਂ ਸਵੇਰੇ ਕਿ ਕਾਗਜ਼ ਵਾਪਸ ਲਓਗੇ?
ਹਾਂ ਹਾਂਜੀ, ਕਾਗਜ਼ ਵਾਪਸ ਲਊਂਗਾ ਜੀ।
ਉੱਥੇ ਹੀ ਆਮ ਆਦਮੀ ਪਾਰਟੀ ਦੇ ਆਗੂਆਂ ਨੇ ਵੀ ਕਿਹਾ ਹੈ ਕਿ ਅਕਾਲੀ ਦਲ ਦੇ ਉਮੀਦਵਾਰ ਵੱਲੋਂ ਉਹਨਾਂ ਦੇ ਸਮਰਥਨ ਦੇ ਵਿੱਚ ਚੋਣ ਲੜਨ ਤੋਂ ਇਨਕਾਰ ਕੀਤਾ ਗਿਆ ਹੈ ਤੇ ਉਹ ਪਾਰਟੀ ਦੇ ਵਿੱਚ ਸ਼ਾਮਲ ਹੋ ਕੇ ਪਾਰਟੀ ਦੇ ਸਮਰਥਨ ਦੇ ਵਿੱਚ ਆ ਗਏ ਨੇ ਤੇ ਉਹਨਾਂ ਇਹ ਦਾਅਵਾ ਕੀਤਾ ਹੈ ਕਿ ਇਸ ਤੋਂ ਸਪਸ਼ਟ ਹੋ ਗਿਆ ਹੈ ਕਿ ਆਉਣ ਵਾਲਾ ਪ੍ਰਧਾਨ ਆਮ ਆਦਮੀ ਪਾਰਟੀ ਦਾ ਹੀ ਬਣੇਗਾ।
ਅੱਜ ਅੰਮ੍ਰਿਤਸਰ ਸ਼ਾਮਲ ਹੋਏ ਨੇ ਸ਼੍ਰੋਮਣੀ ਅਕਾਲੀ ਦਲ ਕੈਂਡੀਡੇਟ, ਕੀ ਕਹਿਣਾ ਚਾਹੋਗੇ?
ਦੇਖੋ, ਵਾਰਡ ਨੰਬਰ ਚਾਰ ਦੇ ਵਿੱਚ ਰਵੀ ਕੁਮਾਰ ਜੀ, ਜਿਹੜੇ ਸ਼੍ਰੋਮਣੀ ਅਕਾਲੀ ਦਲ ਉਮੀਦਵਾਰ ਸੀ, ਉਹਨਾਂ ਨੇ ਮਤਲਬ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ, ਸਮਰਥਨ ਵੀ ਆਮ ਆਦਮੀ ਪਾਰਟੀ ਦਿੱਤਾ ਤੇ ਮੈਂ ਧੰਨਵਾਦ ਵੀ ਕਰਦਾ ਵੀਰ ਦਾ, ਕਿਉਂਕਿ ਇਹਨਾਂ ਨੂੰ ਲੱਗਿਆ ਵੀ ਅਹ, ਸਾਡਾ ਸਾਥ ਦੇਣਾ ਚਾਹੀਦਾ ਤੇ ਬੜਾ ਚੰਗਾ ਲੱਗਦਾ ਵੀ ਪਰਿਵਾਰ ਵੱਡਾ ਹੁੰਦਾ ਤੇ ਸਵਾਗਤ ਕਰਦੇ ਸੀ ਇਹਨਾਂ ਦਾ ਪਾਰਟੀ ਦਾ।
ਕਿੱਦਾਂ ਚੱਲ ਰਹੀ ਹੈ ਨਗਰ ਕੌਂਸਲ ਚੋਣਾਂ ਦਾ, ਤੁਹਾਨੂੰ ਕੀ ਲੱਗਦਾ ਤੇਰਾਂ ਪੰਦਰਾਂ ਵਾਰਡਾਂ ਚੋਂ ਕੀ ਰੁਝਾਨ ਆਉਣਗੇ?
ਬਹੁਤ ਵਧੀਆ, ਬਹੁਤ ਵਧੀਆ ਚੱਲ ਰਿਹਾ ਜੀ, ਸਭ ਕੁਝ ਸਹੀ ਆ ਤੇ ਇੱਕ ਵਧੀਆ ਵੱਡੀ ਜਿੱਤ ਅਸੀਂ ਹਜੇ ਤੱਕ ਪ੍ਰਾਪਤ ਕਰਾਂਗੇ।
ਬੜੀ ਖੁਸ਼ੀ ਦੀ ਗੱਲ ਆ ਜੀ, ਜਿੰਨਾ ਲੋਕਾਂ ਦਾ ਪਿਆਰ ਤੇ ਹੁੰਗਾਰਾ ਮਿਲ ਰਿਹਾ ਤੇ ਉਹਨੂੰ ਦੇਖਦੇ ਹੋਏ, ਹਜੇ ਕਿ ਜਦੋਂ ਕਿ ਕੱਲ੍ਹ ਨੂੰ ਪਰਚੇ ਚੱਕਣ ਦੀ ਤਰੀਕ ਆ, ਸਾਡਾ ਭਰਾ ਵਾ ਛੋਟਾ, ਇਹ ਪਰਿਵਾਰ 'ਚ ਗਿਲੇ ਸ਼ਿਕਵੇ ਹੋ ਜਾਂਦੇ ਆ। ਸੋ ਬੜੀ ਮੈਂ ਤਾਂ ਇਹਨੂੰ ਬੜੀ ਪੋਜ਼ੀਟਿਵਲੀ ਲੈ ਰਿਹਾ ਕਿ ਅਜੇ ਇਲੈਕਸ਼ਨ ਦਾ ਬਿਗਲ ਵੱਜਿਆ ਹੀ ਆ ਤੇ ਪਾਰਟੀਆਂ ਦੇ ਕੈਂਡੀਡੇਟ ਪਾਰਟੀਆਂ ਛੱਡ ਕੇ ਜਦੋਂ ਸਾਡੇ ਵੱਲ ਆ ਰਹੇ ਆ, ਇਹ ਤਾਂ ਹੁਣ ਕੰਧ 'ਤੇ ਲਿਖੀ ਹੋਈ ਗੱਲ ਆ, ਬਸ ਪੜ੍ਹਨਾ ਬਾਕੀ ਆ ਕਿ ਆਉਣ ਵਾਲਾ ਜਿਹੜਾ ਪ੍ਰਧਾਨ ਬਣੂਗਾ ਉਹ ਆਮ ਪਾਰਟੀ ਦਾ ਹੀ ਬਣੂਗਾ।
ਜਿੱਦਾਂ ਪੰਦਰਾਂ ਵਾਰਡ ਚੱਲ ਰਹੇ ਨੇ, ਪੰਦਰਾਂ ਵਾਰਡਾਂ 'ਚ ਆਮ ਆਦਮੀ ਪਾਰਟੀ ਦੀ ਇਹੀ ਕੰਪੇਨ ਚੱਲ ਰਹੀ ਹੈ।
ਕੰਪੇਨਿੰਗ ਬੜੀ ਵਧੀਆ ਚੱਲ ਰਹੀ ਹੈ ਜੀ। ਤੁਸੀਂ ਦੇਖ ਰਹੇ ਹੋ ਵੀ ਕਿ ਜਿਹੜੀਆਂ ਕਈ ਪਾਰਟੀਆਂ ਨੇ ਤਾਂ ਕਈ ਵਾਰਡ ਦੇ ਵਿੱਚ ਤਾਂ ਮੇਰਾ ਖਿਆਲ ਉਹਨਾਂ ਨੂੰ ਬੰਦਾ ਹੀ ਨਹੀਂ ਮਿਲਿਆ ਜੀ। ਸੋ ਗੱਲ ਇਹ ਆ ਵੀ machiwara ਦੇ ਇਤਿਹਾਸ ਦੇ ਵਿੱਚ ਹੁਣ ਤੱਕ ਅਸੀਂ ਵੀ ਰਵਾਇਤੀ ਪਾਰਟੀਆਂ ਦਾ ਹੀ ਸਾਥ ਦਿੱਤਾ। ਇਹ ਪਹਿਲੀ ਵਾਰ ਹੋਇਆ ਕਿ ਜਿਵੇਂ ਕਾਂਗਰਸ ਪਾਰਟੀ ਨੂੰ ਚੌਦਾਂ ਨੰਬਰ 'ਚੋਂ ਕੋਈ ਕੈਂਡੀਡੇਟ ਨਹੀਂ ਲੱਭਿਆ, ਅਕਾਲੀ ਦਲ ਨੂੰ ਅੱਧੇ ਵਾਰਡਾਂ 'ਚ ਕੈਂਡੀਡੇਟ ਨਹੀਂ ਲੱਭੇ, ਬੀਜੇਪੀ ਨੂੰ ਅੱਧੇ ਵਾਰਡਾਂ 'ਚ ਕੈਂਡੀਡੇਟ ਨਹੀਂ ਲੱਭੇ। ਸੋ ਇਹ ਇੱਕ ਆਪਣੇ ਆਪ 'ਚ ਇੱਕ ਮੈਸੇਜ ਆ ਰਿਹਾ ਕਿ ਆਉਣ ਵਾਲੀਆਂ ਨਗਰ ਕੌਂਸਲ ਦੇ ਚੋਣਾਂ ਲਈ ਲੋਕਾਂ ਦਾ ਆਪ ਪ੍ਰਤੀ ਬਹੁਤ ਉਤਸ਼ਾਹ ਵਾ।
ਤੇ ਵਾਰਡ ਨੰਬਰ ਦੋ ਦੇ ਤੁਹਾਡੇ ਹੱਕ 'ਚ ਸਮਰਥਨ ਦੇਣਗੇ ਕਿ ਕਾਗਜ਼ ਵਾਪਸ ਲੈਣਗੇ ਜਿਹੜੇ ਚਾਰ ਨੰਬਰ ਕੈਂਡੀਡੇਟ ਨੇ ਸ਼੍ਰੋਮਣੀ ਅਕਾਲੀ?
ਇਹ ਜੀ ਸਾਨੂੰ ਸਮਰਥਨ ਨਹੀਂ ਦੇਣਗੇ, ਸਵੇਰੇ ਮੇਰੇ ਖਿਆਲ ਕਾਗਜ਼ ਵਾਪਸ ਲੈਣਗੇ। ਸਾਡਾ ਪਰਿਵਾਰ ਦਾ ਵਾਧਾ ਹੋਇਆ ਜੀ, ਹੁਣ ਇਹ ਬਿਲਕੁਲ ਸਾਡੇ ਜਿਹੜਾ ਸਾਡਾ ਉੱਥੇ ਕੈਂਡੀਡੇਟ ਆ, ਇਹ ਬਿਲਕੁਲ ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜੀ ਇਹ ਮਦਦ ਕਰੂਗਾ ਪਾਰਟੀ।
Jagbani ਟੀਵੀ ਲਈ ਗੁਰਦੀਪ ਟੱਕਰ ਦੀ ਰਿਪੋਰਟ।